ਤਾਂ ਚ ਨਾ ਵਾਲ ਫਸੇ ਆ, ਕੱਟੇ ਉਹ ਕੈਂਚੀ ਲੈ ਕੇ। ਐ ਨਾ ਮੈਂ ਫੜ ਕੇ ਲਿਆਈ ਆ ਆਂਟੀ ਕੀ ਛੱਤ ਤੋਂ ਫੜ ਕੇ ਲਿਆਈ ਆ, ਉੱਡਿਆ ਨਹੀਂ ਜਾਣ ਡਿਆ ਤੇ ਮੈਂ ਕਿਹਾ ਬਿੱਲੀ ਨੇ ਖਾ ਜਾਣਾ ਵਾ। ਕੈਂਚੀ ਕੋਠੇ ਤੇ ਆ ਮੇਰੇ ਖਿਆਲ। ਚਲੋ ਚੱਲ ਬਈ, ਤੈਨੂੰ ਆਜ਼ਾਦ ਕਰੀਏ। ਉਹ ਕਦੋਂ ਦੀਆਂ ਆਵਾਜ਼ਾਂ ਮਾਰਨ ਡੀਆਂ ਸੀ ਮੈਨੂੰ, ਕਨਿਕਾ ਕਹਿਣ ਡਈ ਸੀ, ਤਾਈ ਜੀ ਆਇਓ ਜਰਾ ਕੁ। ਉਹ ਕੁਛ ਨਹੀਂ ਕਰਦੇ ਤੈਨੂੰ, ਕੁਛ ਨਹੀਂ ਕਰਦੇ, ਉਡਾ ਦਿੰਦੇ ਆ। ਵੇਖੋ ਵਾਲ ਫਸੇ ਹੋਏ ਕਿੰਨੇ ਸਾਰੇ ਇਹਦੇ ਵਿੱਚ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇਹਦਾ ਵਿਚਾਰੇ ਦਾ। ਇੱਥੇ ਹੋਣੀ ਪਈ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਫਰੈਂਡਸ। ਮੈਨੂੰ ਸਵੇਰ ਦਾ ਪਤਾ ਸੀ ਕਿ ਇਹ ਕਬੂਤਰ ਉਹਨਾਂ ਘਰ ਇੱਕ ਆਇਆ ਤੇ ਉਹ ਉੱਡ ਨਹੀਂ ਸਕਦਾ ਪਿਆ, ਉਹ ਕਹਿ ਰਹੇ ਸੀ ਜ਼ਖਮੀ ਆ, ਤੇ ਮੈਂ ਇਗਨੋਰ ਕਰ ਰਹੀ ਸੀ ਕਿ ਮੈਨੂੰ ਕਿਹੜਾ ਕੋਈ ਜ਼ਖਮ ਠੀਕ ਕਰਨੇ ਆਉਂਦੇ ਆ, ਜਾਂ ਮੈਂ ਕੋਈ ਡਾਕਟਰ ਨਹੀਂ ਆ, ਜਾਂ ਮੈਂ ਕੋਈ ਪੰਛੀਆਂ ਦੀ ਐਕਸਪਰਟ ਨਹੀਂ ਹੈਗੀ, ਹੈ ਨਾ, ਤਾਂ ਮੈਂ ਇਗਨੋਰ ਕਰ ਰਹੀ ਸੀ ਥੋੜ੍ਹਾ ਜਿਹਾ। ਪਰ ਫਿਰ ਵੀ ਮੇਰਾ ਮਨ ਨਹੀਂ ਰੁਕਿਆ ਤੇ ਮੈਂ ਕਿਹਾ ਜਾ ਕੇ ਵੇਖਾਂ ਸਹੀ। ਜਾ ਕੇ ਵੇਖਿਆ ਤੇ ਇਹਦਾ ਬਹੁਤ ਬੁਰਾ ਹਾਲ ਸੀ। ਫਰੈਂਡਸ ਦੇਖੋ, ਦੇਖੋ ਕਿੰਨੀ ਬੁਰੀ ਤਰ੍ਹਾਂ ਨਾਲ ਵਾਲ ਤੇ ਧਾਗੇ ਇਹਦੇ ਪੈਰਾਂ ਦੇ ਵਿੱਚ ਅੜੇ ਹੋਏ, ਦੋਵੇਂ ਬੰਨੇ ਹੋਏ ਸੀ ਪੈਰ ਬਿਲਕੁਲ।
ਓਏ
ਬੜਾ ਇਹਦੇ ਕੋਲੋਂ ਤੁਰਿਆ ਨਹੀਂ ਸੀ ਜਾ ਰਿਹਾ ਤੇ ਉੱਥੇ ਬਿੱਲੀ ਦਾ ਤੇ ਬਹੁਤ ਖਤਰਾ ਸੀ।
ਹੁਣ ਪੈਰ ਆਜ਼ਾਦ ਹੋ ਗਏ ਨਾ।
ਵੈਸੇ ਤਾਂ ਮੈਨੂੰ ਨਾ ਫੜਨੇ ਆਉਂਦੇ ਆ ਤੇ ਨਾ ਹੀ ਇਹਨਾਂ ਨੂੰ ਸੰਭਾਲ ਕਰਨੀ ਆਉਂਦੀ ਕਿਸੇ ਤਰੀਕੇ ਨਾਲ।
ਪੈਰ ਆਜ਼ਾਦ ਹੋ ਜਾਣਗੇ ਹੁਣ।
ਪਤਾ ਨਹੀਂ ਕਿਸ ਤਰ੍ਹਾਂ ਮੇਰੇ ਨਾਲ ਇਹ ਆ ਹੀ ਜਾਂਦੇ ਮੇਰੇ ਕੋਲ ਕਿਸੇ ਨਾ ਕਿਸੇ ਤਰੀਕੇ ਨਾਲ।
ਇਹ ਨਾ ਬਹੁਤ ਧੱਕਾ ਹੁੰਦਾ ਜਾਨਵਰਾਂ ਵਿਚਾਰਿਆਂ ਨਾਲ। ਇਹਦਾ ਵਾਲ ਫਸੇ ਆ, ਨਹੀਂ ਤਾਂ ਡੋਰਾਂ ਬੜੀਆਂ ਫਸੀਆਂ ਹੁੰਦੀਆਂ। ਤੇ ਮੈਨੂੰ ਲੱਗਦਾ ਇਹਨੂੰ ਪਿਆਸ ਵੀ ਲੱਗੀ, ਮੂੰਹ ਅੱਡਣ ਡਿਆ। ਆਵੇ ਆਵੇ, ਹਨਾ, ਜਾਂ ਤਾਂ ਦਰਦ ਹੁੰਦੀ ਹੈ ਜਾਂ ਪਿਆਸ ਲੱਗ।
ਪਾਣੀ ਪਿਆ ਦਈਏ ਪਹਿਲਾਂ।
ਹੈਂ, ਪਾਣੀ ਵੀ ਪਿਆਉਂਦੇ ਆ। ਅੱਛਾ, ਇਦਾਂ ਹੀ ਗੁੱਗੂ ਦਾ ਹੁੰਦਾ ਨਾ, ਕਿਸੇ ਵੇਲੇ ਫਿਰ ਫਿਰ ਕੇ ਤੇ ਵਾਲ ਫਸਾ ਲੈਂਦਾ ਹੁੰਦਾ। ਪਾਣੀ ਪੀਣਾ? ਪਾਣੀ ਪਾਣੀ ਦਿੰਦੇ ਇਹਨੂੰ। ਕੱਪ ਲਓ, ਕੱਪ ਫੜੋ, ਇਦਾਂ ਨਹੀਂ ਪੀਤਾ ਜਾਣਾ। ਉਹ ਥੱਲੇ ਕਿੰਨੇ ਕੱਪ ਪਏ। ਪਹਿਲਾਂ ਵਾਲ ਛਡਾ ਦੇਣੇ ਸੀ ਨਾ ਤੁਸੀਂ।
ਆਹੋ, ਮੈਂ ਛਡਾਏ ਤੈਨੂੰ।
ਪਹਿਲਾਂ ਵਾਲ ਛਡਾਓ ਸਾਰੇ, ਫਿਰ ਪਾਣੀ ਪੀ ਕੇ ਉੱਡਣਾ ਹੋਊਗਾ ਤੇ ਉੱਡ ਜੂਗਾ। ਇਧਰੋਂ ਤਾਂ ਉਦਾਂ ਹੀ ਖਿੱਚ ਲਓ ਪਰਲੇ ਪਾਸੇ ਨੂੰ।
ਹਾਂ।
ਕੈਂਚੀ ਦੇਖ ਕੇ ਦੇਖੋ ਆਪਣਾ ਵੀ ਮਨ ਡਰਦਾ ਤੇ ਜਾਨਵਰ ਵੀ ਡਰਦਾ ਹੀ ਹੋਊਗਾ ਨਾ। ਪਰ ਸਰਦਾਰ ਜੀ ਨੇ ਬਹੁਤ ਹੀ ਪਿਆਰ ਨਾਲ ਤੇ ਬੜੇ ਧਿਆਨ ਨਾਲ ਨਾ ਇੱਕ ਇੱਕ ਵਾਲ, ਇੱਕ ਇੱਕ ਧਾਗਾ ਉਹਦੇ ਪੈਰਾਂ ਚੋਂ ਕੱਢਿਆ ਤੇ ਉਹਦੇ ਪੈਰ ਬਿਲਕੁਲ ਫਰੀ ਕਰਕੇ ਉਹਨੂੰ ਰਿਲੀਫ ਕਰਕੇ ਤੋਰਿਆ। ਤੇ ਸੱਚੀ ਮੈਨੂੰ ਅੱਜ ਬੜਾ ਹੀ ਸਕੂਨ ਮਿਲਿਆ ਇਹਨੂੰ ਇਸ ਤਰ੍ਹਾਂ ਆਜ਼ਾਦ ਕਰਕੇ, ਬੜੀ ਮਨ ਨੂੰ ਖੁਸ਼ੀ ਮਿਲੀ।
ਉਹ ਵੇਖਣ ਡੀਆਂ, ਕਹਿੰਦੀ ਰਾਤ ਦਾ ਇੱਥੇ ਹੀ ਫਿਰਨ ਡਿਆ ਆ ਤੇ ਇਹਦੇ ਕੋਲੋਂ ਉੱਡਿਆ ਨਹੀਂ ਜਾਂਦਾ। ਤੇ ਮੈਂ ਆਖਿਆ, ਕਹਿੰਦੇ ਜ਼ਖਮੀ ਆ। ਮੈਂ ਜਾ ਕੇ ਵੇਖਿਆ ਤੇ ਜ਼ਖਮ ਤਾਂ ਹੈ ਨਹੀਂ। ਮੈਂ ਵੇਖਿਆ ਤਾਂ ਲੱਤਾਂ ਤਾਂ ਬੰਨੀਆਂ ਪਈਆਂ ਵਿਚਾਰੇ ਦੀਆਂ। ਤੇ ਮੈਂ ਕਿਹਾ ਥੋੜ੍ਹਾ ਟਾਈਮ ਹੋਰ ਰਹਿ ਗਿਆ ਤੇ ਬਿੱਲੀ ਨੇ ਛਕ ਜਾਣਾ। ਉਹਨਾਂ ਦੇ ਪਤਾ ਕੀ ਕਰਦੀ ਘਰੇ, ਉਹ ਚੋਗਾ ਚੁਗਦੇ ਚੁਗਦੇ ਹੀ ਖਾ ਜਾਂਦੀ, ਝਮੱਟਾ ਮਾਰ ਕੇ ਦਾਅ ਲਾ ਕੇ ਲੈ ਜਾਂਦੀ ਕਬੂਤਰ। ਚੱਲ ਦਿਓ ਕੱਪ, ਲਿਆਓ ਪਾਣੀ ਉਹ ਵਾਲਾ।
ਹੋਰ ਮੈਨੂੰ ਮੈਂ ਕਿਹਾ ਹੋਰ ਨਾ ਹੋਵੇ।
ਹੈਂ?
ਹੋਰ ਨਾ ਬਾਹਰ ਕੱਢ ਵੇ।
ਕੀ?
ਬਾਹਰ ਕੱਢ ਵੇ, ਬਾਹਰ ਹੋ ਗਿਆ ਵਧੀਆ।
ਨਹੀਂ, ਹੋਰ ਨਹੀਂ ਹੈਗੇ। ਸਹੀ ਆ ਹੁਣ ਤਾਂ। ਲੈ ਪੁੱਤ, ਪਾਣੀ ਪੀ ਲੈ, ਪੀ ਲੈ ਪਾਣੀ ਪੀਣਾ ਤੇ ਪੀ ਲੈ, ਫਿਰ ਉੱਡ ਜੀ।
ਅੱਛਾ, ਛੱਡ ਦੇ ਉੱਥੇ, ਉੱਥੇ ਰੱਖ ਦੇ।
ਹੂੰ।
ਰੱਖ ਦੇ ਨੂੰ, ਉੱਥੇ ਪਾਣੀ ਰੱਖ ਦੇਣ ਲੱਗ।
ਨਹੀਂ, ਇਹਨੇ ਉੱਡ ਜਾਣਾ। ਆ ਫੜਿਓ, ਉਡਾਈਏ ਇਹਨੂੰ। ਨਹੀਂ, ਉਹਦੇ ਚ ਕਰਕੇ ਵਡਾਉਣੀ ਆ, ਜੇ ਉੱਡ ਜੇ ਤਾਂ ਸ਼ਾਇਦ। ਆ ਵੇਖੋ, ਹੁਣ ਆਪਾਂ ਇਹਨੂੰ ਉਡਾਉਣ ਲੱਗੇ ਆ, ਜੇ ਉੱਡ ਜੂਗਾ। ਵੇਖੀਏ। ਹੋ ਗਿਆ, ਹੋ ਗਿਆ।
ਉਹ ਉੱਥੇ ਡੇ ਪਿਆ।
ਉੱਡ ਗਿਆ।
ਉਹ ਉੱਥੇ ਬਹਿ ਗਿਆ, ਡੇ ਪਿਆ, ਡਿੱਗ ਰਿਹਾ ਪਿਆ।
ਕਬੂਤਰ।